ਮਿਲਦਾ ਏ ਪਿਆਰ ਯਾਰ ਨਸੀਬਾਂ ਨਾਲ, ਮਿਲਦਾ ਏ ਪਿਆਰ, ਮਿਲਦਾ ਏ ਪਿਆਰ ਯਾਰ ਨਸੀਬਾਂ ਨਾਲ। ਮਿਲੇ ਵਿਛੜਿਆ ਦਿਲ ਯਾਰ, ਯਾਰ ਨਸੀਬਾਂ ਨਾਲ, ਮਿਲੇ ਵਿਛੜਿਆ ਦਿਲਦਾਰ ਯਾਰ ਨਸੀਬਾਂ ਨਾਲ। ਕਿਹੜੀ ਗੱਲੋਂ ਦੱਸ ਢੇਰੀ ਢਾਹ ਕੇ ਬਹਿ ਗਿਆ, ਕਿਹੜੀ ਗੱਲੋਂ ਦੱਸ ਢੇਰੀ ਢਾਹ ਕੇ ਬਹਿ ਗਿਆ। ਗੱਲ ਐਨੀ ਵੀ ਨਹੀਂ ਸੀ ਜਿੰਨੀ ਤੂੰ ਵਧਾ ਕੇ ਬਹਿ ਗਿਆ, ਗੱਲ ਐਨੀ ਨਹੀਂ ਸੀ ਜਿੰਨੀ ਤੂੰ ਵਧਾ ਕੇ ਬਹਿ ਗਿਆ। ਸੰਗਰੂਰ ਵੀ ਨੂੰ, ਸੰਗਰੂਰ ਵੀ ਨੂੰ ਦੀਦਾਰ ਤੇਰਾ ਰੱਬ ਵਰਗਾ, ਸੰਗਰੂਰ ਵੀ ਨੂੰ, ਸੰਗਰੂਰ ਵੀ ਨੂੰ ਦੀਦਾਰ ਤੇਰਾ ਰੱਬ ਵਰਗਾ। ਸੰਗਰੂਰ ਵੀ ਦਾ ਯਾਰ ਤੂੰ ਰੱਬ ਵਰਗਾ, ਸੰਗਰੂਰ ਵੀ।